ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਜੋ ਮਰਜ਼ੀ ਕਹੇ, ਲੇਕਿਨ ਇੱਕ ਗੱਲ ਹੁਣ ਬੜੀ ਕਲੀਅਰ ਆ ਕਿ ਪੰਜਾਬ ਦੇ ਵਿੱਚ ਵਾਕਈ ਅਮਨ ਕਾਨੂੰਨ ਦੀ ਵਿਵਸਥਾ ਜਿਹੜੀ ਆ ਉਹ ਚਿੰਤਾਜਨਕ ਆ। ਜਿਹੜਾ ਸੰਜੇ ਵਰਮਾ ਦਾ ਕਤਲ ਅਬੋਹਰ ਦੇ ਵਿੱਚ, ਕੱਪੜੇ ਦੇ ਵਪਾਰੀ, ਵੀਅਰ ਵੈਲ ਸ਼ਾਪ ਦੇ ਮਾਲਕ, ਉਹਨਾਂ ਦਾ ਜਿਹੜਾ ਕਤਲ ਹੋਇਆ ਵਾ, ਇਹ ਸਿਰਫ ਇੱਕ ਇਕੱਲਾ ਵਾਕਿਆ ਨਹੀਂ। ਹਾਲਾਂਕਿ ਇਹ ਬਹੁਤ ਮੰਦਭਾਗਾ, ਇਸ ਕਰਕੇ ਮੰਦਭਾਗਾ ਵਾ, ਬੰਦਾ ਬਹੁਤ ਮਿਹਨਤ ਕਰਦਾ ਸੀ ਔਰ ਮਿਹਨਤ ਕਰਕੇ ਉਹਨੇ ਬਹੁਤ ਵੱਡਾ ਕਾਰੋਬਾਰ ਆਪਣਾ ਐਸਟੈਬਲਿਸ਼ ਕੀਤਾ। ਕਈ ਲੋਕੀ ਵੱਢੀ ਲੈ ਕੇ ਬੇਈਮਾਨੀ ਕਰਕੇ ਆਪਣਾ ਕਾਰੋਬਾਰ ਸਥਾਪਿਤ ਕਰਦੇ, ਲੇਕਿਨ ਉਹਨਾਂ ਨੇ ਆਪਣੀ ਮਿਹਨਤ ਨਾਲ ਕਾਰੋਬਾਰ ਸਥਾਪਿਤ ਕੀਤਾ ਜਿੱਥੇ 500-700 ਬੰਦੇ ਨੂੰ ਰੁਜ਼ਗਾਰ ਦਿੱਤਾ ਹੋਇਆ ਸੀ। ਔਰ ਇਹ ਚੌਥਾ ਕਤਲ ਹੈ ਪਿਛਲੇ 10 ਦਿਨਾਂ ਦੇ ਵਿੱਚ। ਔਰ ਜਦੋਂ ਕੋਈ, ਆਪਾਂ ਅੰਕੜਿਆਂ ਨੂੰ ਛੱਡ ਦਈਏ, ਚੌਥਾ ਵਾ, ਪੰਜਵਾਂ ਵਾ, ਛੇਵਾਂ ਵਾ, ਜਦੋਂ ਵੀ ਕੋਈ ਹਾਈ ਪ੍ਰੋਫਾਈਲ ਫਿਗਰ ਦਾ ਕਤਲ ਹੋ ਜਾਂਦਾ, ਜਿਵੇਂ ਸੰਜੇ ਵਰਮਾ ਦਾ ਹੁਣ ਕਤਲ ਹੋਇਆ ਜਾਂ ਕੁਝ ਦਿਨ ਪਹਿਲਾਂ ਐਕਟਰ ਤਾਨੀਆ ਦੇ ਜਿਹੜੇ ਸਟੈਪ ਫਾਦਰ ਆ, ਮੋਗਾ ਦੇ ਵਿੱਚ ਡਾਕਟਰ ਅਨਿਲਜੀਤ ਦੇ ਉੱਤੇ ਹਮਲਾ ਹੋਇਆ, ਜਦੋਂ ਇਹੋ ਜਿਹਾ ਕੋਈ ਵਾਕਿਆ ਹੁੰਦਾ ਵਾ ਤਾਂ ਉਦੋਂ ਲੋਕਾਂ ਦੇ ਵਿੱਚ ਭੈ ਦਾ ਮਾਹੌਲ ਪੈਦਾ ਹੋ ਜਾਂਦਾ, ਡਰ, ਫੀਅਰ ਸਾਈਕੋਸਿਸ ਜਿਹੜਾ ਵਾ ਉਹ ਲੋਕਾਂ ਨੂੰ ਗ੍ਰਿਪ ਕਰਦਾ ਵਾ। ਜੋ ਕੁਝ ਹੋ ਰਿਹਾ ਵਾ ਇਹਦੇ ਚਾਰ ਪੰਜ ਕਾਰਨ ਆ, ਸੋ ਮੈਂ ਉਹਨਾਂ ਬਾਰੇ ਹੁਣ ਜ਼ਿਕਰ ਕਰਨਾ ਚਾਹੁੰਦਾ। ਪਹਿਲਾਂ ਤਾਂ ਜਿਹੜੇ ਗੈਂਗਸਟਰਸ ਨੂੰ ਸਰਕਾਰੀ ਸ਼ਹਿ ਜਿਹੜੀ ਮਿਲੀ ਹੋਈ ਆ, ਸਰਕਾਰੀ ਸ਼ਹਿ ਹੋਵੇ ਨਾ ਹੋਵੇ, ਲੇਕਿਨ ਇੱਕ ਪਰਸੈਪਸ਼ਨ ਬਣ ਗਈ ਹੈ ਕਿ ਵਾਕਈ ਜਿਹੜੇ ਕੁਝ ਗੈਂਗਸਟਰਸ, ਖਾਸ ਕਰਕੇ ਲਾਰੈਂਸ ਬਿਸ਼ਨੋਈ ਨੂੰ ਸਰਕਾਰ ਦੀ ਸ਼ਹਿ ਹਾਸਲ ਆ, ਔਰ ਕਿਉਂਕਿ ਉਹਦਾ ਬਾਹਰਲੇ ਮੁਲਕਾਂ ਦੇ ਵਿੱਚ ਨਾਂ ਵੱਜਦਾ ਵਾ, ਜਿੱਥੇ ਸਰਕਾਰ ਦੀਆਂ ਕੁਝ ਏਜੰਸੀਆਂ ਦਾ ਵੀ ਨਾਂ ਨਾਲ ਵੱਜਦਾ ਵਾ, ਸੋ ਇਹਦੇ ਤੇ ਸਰਕਾਰ ਨੂੰ ਇੱਕ ਆਪਣੀ ਕਲੈਰੀਫਿਕੇਸ਼ਨ ਦੇਣੀ ਚਾਹੀਦੀ ਆ, ਔਰ ਸਿਰਫ ਕਲੈਰੀਫਿਕੇਸ਼ਨ ਨਹੀਂ, ਆਪਣੇ ਐਕਸ਼ਨ ਦੇ ਨਾਲ ਇਹ ਪ੍ਰੂਵ ਕਰੇ ਕਿ ਸਰਕਾਰ ਦਾ ਇਹਨਾਂ ਗੈਂਗਸਟਰਸ ਨਾਲ ਕੋਈ ਲੈਣਾ ਦੇਣਾ ਨਹੀਂ। ਇਹ ਨੈਰੇਟਿਵ ਜਿਹੜਾ ਬਣਿਆ ਹੋਇਆ ਵਾ ਵੀ ਸਰਕਾਰੀ ਸ਼ਹਿ ਇਹਨਾਂ ਲੋਕਾਂ ਨੂੰ, ਉਹ ਇੱਕ ਬੜਾ ਗਲਤ ਨੈਰੇਟਿਵ ਆ। ਔਰ ਇਸ ਤੋਂ ਬਾਅਦ ਸਾਨੂੰ ਸਮਝਣ ਦੀ ਲੋੜ ਹੈ ਵੀ ਇਹ ਗੈਂਗਸਟਰਸ ਵੱਲ ਨੌਜਵਾਨ ਜਾਂਦੇ ਕਿਉਂ ਆ? ਬੇਰੁਜ਼ਗਾਰੀ ਤੇ ਹੈ ਹੀ ਹੈ, ਈਜ਼ੀ ਮਨੀ ਵੀ ਇਹਦੇ ਵਿੱਚ ਜ਼ਰੂਰ ਹੈ, ਲੇਕਿਨ ਡਰ ਵੀ ਆ, ਇਹਦੇ ਖਤਰਾ ਵੀ ਬਹੁਤ ਵੱਡਾ ਵਾ, ਮਾਰੇ ਵੀ ਜਾ ਸਕਦੇ ਜੇ। ਔਰ ਇਹ ਇਹਨਾਂ ਨੂੰ, ਇਹ ਜੋ ਵੀ ਕਰਦੇ ਆ, ਇਹਨਾਂ ਨੂੰ ਨਜਾਇਜ਼ ਹਥਿਆਰ ਕੌਣ ਦਿੰਦਾ ਵਾ? ਕਿਉਂਕਿ ਜਿਹੜੀ ਪ੍ਰੋਪਰ ਲਾਇਸੈਂਸ ਲੈਣ ਦੀ ਪ੍ਰਕਿਰਿਆ ਬਹੁਤ ਬਹੁਤ ਔਖੀ ਆ। ਸੋ ਜੇ ਇਹਨਾਂ ਨੂੰ ਵੈਪਨਸ ਸੌਖੇ ਨਾ ਮਿਲਣ ਤੇ ਮੇਰੇ ਖਿਆਲ ਇਹ ਕਾਫੀ ਕੰਮ ਜਿਹੜਾ ਵਾ ਕਰ ਸਕਦਾ ਵਾ। So easy money, easy availability of weapons ਔਰ ਇਹ ਜਿਹੜਾ ਗਨ ਕਲਚਰ ਜਿਹੜਾ ਵਾ ਇਸ ਵੇਲੇ ਪ੍ਰਫੁੱਲਤ ਆ, ਉਹ ਬਹੁਤ ਵਰੀਸਮ ਹੈ ਪੰਜਾਬ ਵਾਸਤੇ। ਇਹਦੇ ਵਾਸਤੇ ਪੰਜਾਬ ਨੂੰ ਇੱਕ ਮਲਟੀ ਪ੍ਰੌਂਗ, ਬਹੁਪੱਖੀ ਨੀਤੀ ਬਣਾਉਣ ਦੀ ਲੋੜ ਆ ਔਰ ਉਹਨੂੰ ਚੰਗੀ ਨੀਅਤ ਦੇ ਨਾਲ ਉਹਨੂੰ ਲਾਗੂ ਕੀਤਾ ਜਾਵੇ ਔਰ ਲੋਕਾਂ ਨੂੰ ਇਨਵੋਲਵ ਕੀਤਾ ਜਾਵੇ, ਸਰਪੰਚਾਂ ਨੂੰ ਇਨਵੋਲਵ ਕਰੋ, ਐਮਐਲਏ ਨੂੰ ਇਨਵੋਲਵ ਕਰੋ। ਜਿਵੇਂ ਸਾਡੇ ਕੁਝ ਕਾਲਰਸ ਨੇ ਕਿਹਾ ਕਿ ਜਿਹੜੇ ਗੈਂਗਸਟਰਸ ਸਰੈਂਡਰ ਕਰਨਾ ਚਾਹੁੰਦੇ ਆ, ਉਹਨਾਂ ਦੇ ਸਰੈਂਡਰ ਕਰਵਾਏ ਜਾਣ। ਜੋ ਸਰੈਂਡਰ ਕਰਨਗੇ ਤਾਂ ਉਹਨਾਂ ਨਾਲ ਗੱਲਬਾਤ ਕਰਕੇ, ਉਹਨਾਂ ਦੀ ਇੰਟਰੋਗੇਸ਼ਨ ਕਰਕੇ, ਡੀਬਰੀਫਿੰਗ ਕਰਕੇ ਹੋਰ ਵੀ ਬਹੁਤ ਸਾਰੀ ਜਾਣਕਾਰੀ ਮਿਲ ਸਕਦੀ ਹੈ। ਸੋ ਕਈ ਪੱਖੋਂ ਇਹਦੇ ਤੇ ਔਰ ਸਾਨੂੰ ਇਹ ਜਿਹੜੀ ਸਰਪੰਚ ਔਰ ਐਮਐਲਏ ਨੇ, ਇਹਨਾਂ ਦੇ ਥਰੂ ਆਇਡੈਂਟੀਫਾਈ ਕਰਨੀਆਂ ਚਾਹੀਦੀਆਂ ਕਿਹੜੇ ਕਿਹੜੇ ਪਰਿਵਾਰ ਦੇ ਬੱਚੇ ਜਿਹੜੇ ਨੇ ਉਹ ਇਸ ਵੇਲੇ ਅੰਡਰਗਰਾਉਂਡ ਹੋਏ ਆ ਜਾਂ ਇਸ ਪਾਸੇ ਨੂੰ ਤੁਰੇ ਆ, ਔਰ ਉਹਨਾਂ ਤੱਕ ਸਾਨੂੰ ਪਹੁੰਚ ਕਰਨ ਦੀ ਲੋੜ ਹੈ। ਪਰਿਵਾਰਾਂ ਤੱਕ ਪਹੁੰਚ ਕਰੋ, ਪਰਿਵਾਰਾਂ ਦੇ ਥਰੂ ਬੱਚਿਆਂ ਤੱਕ ਵੀ ਪਹੁੰਚ ਕੀਤੀ ਜਾ ਸਕਦੀ ਹੈ। ਜਿਵੇਂ ਸਾਡੇ ਕੁਝ ਕਾਲਰਸ ਨੇ ਵੀ ਕਿਹਾ, ਇੰਟੈਲੀਜੈਂਸ ਜਿਹੜੀ ਡਿਪਾਰਟਮੈਂਟ ਆ ਉਹਨੂੰ ਸਟਰੈਂਥਨ ਕਰਨਾ ਬਹੁਤ ਜ਼ਰੂਰੀ ਹੈ। ਸੀਆਈਡੀ ਡਿਪਾਰਟਮੈਂਟ ਕਹਿ ਲਓ ਜਾਂ ਇੰਟੈਲੀਜੈਂਸ ਕਹਿ ਲਓ, ਉਹਦੇ ਨਾਲ ਨਾਲ ਤਫਤੀਸ਼ ਤੇ ਚੰਗੀ ਹੋਣੀ ਚਾਹੀਦੀ ਹੈ, ਕਿਉਂਕਿ ਐਨਕਾਊਂਟਰਸ ਕੋਈ ਹੱਲ ਨਹੀਂ। ਜਦੋਂ ਤੁਸੀਂ ਝੂਠੇ ਐਨਕਾਊਂਟਰ ਕਰਦੇ ਜੇ, ਤੁਹਾਨੂੰ ਲੱਗਦਾ ਵੀ ਹੁਣ ਤਫਤੀਸ਼ ਕਰਨ ਦੀ ਲੋੜ ਨਹੀਂ। ਤਫਤੀਸ਼ ਦੇ ਵਿੱਚ ਬਹੁਤ ਕੁਝ ਹੋਰ ਨਿਕਲਦਾ। ਜਦੋਂ ਇੱਕ ਫੇਕ ਐਨਕਾਊਂਟਰ ਹੋ ਜਾਂਦਾ ਵਾ, ਹੁਣ ਪਤਾ ਨਹੀਂ ਇਸ ਕੇਸ ਦੇ ਵਿੱਚ ਫੇਕ ਐਨਕਾਊਂਟਰ ਹੈ ਸੱਚਾ, ਪਰ ਜੋ on the face of it ਲੱਗਦਾ ਵਾ ਕਿ ਲੱਗਦਾ ਨਹੀਂ ਕਿ ਇਸ ਤਰ੍ਹਾਂ ਹੋਇਆ ਹੋਊਗਾ। ਜਦੋਂ ਫੇਕ ਐਨਕਾਊਂਟਰ ਹੋ ਜਾਂਦਾ, ਉਦੋਂ ਜਿਹੜੀ ਬੜਾ ਇੰਪੋਰਟੈਂਟ ਐਵੀਡੈਂਸ ਹੈ ਉਹ ਖਤਮ ਹੋ ਜਾਂਦਾ। ਸੋ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਨਿਆਂ ਪ੍ਰਣਾਲੀ ਦੇ ਥਰੂ ਹੀ ਅਸੀਂ ਫੰਕਸ਼ਨ ਕਰੀਏ। ਮੈਨੂੰ ਯਾਦ ਆ ਕਿ ਜਿਸ ਵੇਲੇ ਪੰਜਾਬ ਦੇ ਵਿੱਚ ਖਾੜਕੂਵਾਦ ਸੀ, ਉਦੋਂ ਇੰਟੈਲੀਜੈਂਸ ਡਿਪਾਰਟਮੈਂਟ ਜਿਹੜੀ ਆ ਉਹਨਾਂ ਨੇ ਬਹੁਤ ਚੰਗੇ ਤਰੀਕੇ ਨਾਲ ਆਰਗੇਨਾਈਜ਼ ਆਪਣੇ ਆਪ ਨੂੰ ਕੀਤਾ ਹੋਇਆ ਸੀ। ਹਰ ਗਰੁੱਪ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦੇ ਟੋਟਲ ਮੈਂਬਰਸ ਦੀ ਲਿਸਟ ਬਣੀ ਹੋਈ ਸੀ, ਉਹਨਾਂ ਦੇ ਐਡਰੈਸਸ ਸੀ, ਉਹਨਾਂ ਨੂੰ ਅਗਾਂਹ ਪਨਾਹ ਦੇਣ ਵਾਲਿਆਂ ਦੀ ਲਿਸਟ ਬਣੀ ਹੋਈ ਸੀ, ਉਹਨਾਂ ਨੂੰ ਮਦਦ ਕਰਨ ਵਾਲਿਆਂ ਦੀ ਲਿਸਟ ਬਣੀ ਹੋਈ ਸੀ, ਵਗੈਰਾ ਵਗੈਰਾ। ਔਰ ਉਹ ਫਿਰ ਸਾਰੀ ਡਿਸਟ੍ਰਿਕਟਸ ਨਾਲ ਸ਼ੇਅਰ ਕੀਤੀ ਜਾਂਦੀ ਸੀ। ਉਸ ਵੇਲੇ ਏਡੀਜੀਪੀ ਇੰਟੈਲੀਜੈਂਸ ਸੀਗੇ ਓਪੀ ਸ਼ਰਮਾ, ਜਿਹੜੇ ਬਾਅਦ ਡੀਜੀਪੀ ਵੀ ਬਣੇ ਆ, ਪਿੰਕ ਬੁੱਕ ਇੱਕ ਤਿਆਰ ਕਰਦੇ ਹੁੰਦੇ ਸੀ, ਮੈਨੂੰ ਯਾਦ ਹੈ, ਮੇਰੇ ਕੋਲ ਕੁਝ ਹਾਲੀ ਵੀ ਕਾਪੀਆਂ ਪਈਆਂ ਹੋਣਗੀਆਂ। ਸੋ ਇਸ ਤਰ੍ਹਾਂ ਦੀ ਹੁਣ ਜਿੰਨੇ ਗੈਂਗਸਟਰਸ ਆ ਪੰਜਾਬ ਦੇ ਵਿੱਚ, ਉਹਨਾਂ ਦੀ ਲਿਸਟ ਬਣਨ ਦੀ ਲੋੜ ਆ, ਉਹਨਾਂ ਦੇ ਟੋਟਲ ਮੈਂਬਰਸ ਦੀ ਲਿਸਟ ਬਣਾਉਣ ਦੀ ਲੋੜ ਆ, ਉਹਨਾਂ ਦੇ ਕਿਹੜੇ ਕਿਹੜੇ ਪਰਿਵਾਰਾਂ ਤੋਂ ਨੇ, ਕਿਹੜੇ ਕਿਹੜੇ ਪਿੰਡਾਂ ਤੋਂ ਨੇ, ਉਹ ਲਿਸਟ ਬਣਾਉਣ ਦੀ ਲੋੜ ਆ। ਕੌਣ ਕੌਣ ਕਿਹੜੇ ਕਿਹੜੇ ਗਰੁੱਪ ਦੇ ਵਿੱਚ ਕਿਵੇਂ ਵਾਧਾ ਹੋ ਰਿਹਾ ਵਾ, ਕਿਹੜੇ ਕਿਹੜੇ ਅੰਦਰ ਆ, ਇਹ ਸਾਰੀ ਜਾਣਕਾਰੀ ਜਿਹੜੀ ਆ ਇਹ ਡਿਸਟ੍ਰਿਕਟਸ ਨਾਲ ਸ਼ੇਅਰ ਕੀਤੀ ਜਾਵੇ। ਸੋ ਇੱਕ ਡਾਟਾਬੇਸ ਤਿਆਰ ਕੀਤਾ ਜਾਵੇ ਗੈਂਗਸਟਰਸ ਦਾ ਟੋਟਲ ਲਿਸਟ ਔਰ ਉਹਨਾਂ ਦੇ ਪਰਿਵਾਰਾਂ ਦਾ ਔਰ ਉਹਨਾਂ ਦੇ ਸਪੋਰਟਰਸ ਦਾ। ਬਾਕੀ ਸਰਕਾਰ ਨੂੰ ਏਰੀਆ ਸਿਕਿਉਰਿਟੀ ਵਧਾਉਣ ਦੀ ਲੋੜ ਹੈ। ਹੁਣ ਹਰ ਕਾਰੋਬਾਰੀ ਨੂੰ ਤੇ ਸੁਰੱਖਿਆ ਦਿੱਤੀ ਨਹੀਂ ਜਾ ਸਕਦੀ, ਲੇਕਿਨ ਜਿੱਥੇ ਕੋਈ ਵੱਡਾ ਕਾਰੋਬਾਰ ਆ, ਵੱਡਾ ਸ਼ੋਰੂਮ ਹੈ, ਜਿੱਥੇ ਬਹੁਤ ਜ਼ਿਆਦਾ ਲੋਕੀ ਆਉਂਦੇ ਆ, ਵੀਆਈਪੀਜ਼ ਆਉਂਦੇ ਆ, ਕਿਸੇ ਦਾ ਕਾਰੋਬਾਰ ਬਹੁਤ ਵੱਡਾ ਹੋ ਗਿਆ, ਜਿਵੇਂ ਜਲੰਧਰ ਨੂੰ ਜਾਈਦਾ ਹਵੇਲੀ ਕਾਫੀ ਵੱਡਾ ਕਾਰੋਬਾਰ ਹੈ, ਚੰਡੀਗੜ੍ਹ ਦੇ ਇਲਾਂਟੇ ਮਾਲ, ਉੱਥੇ ਏਰੀਆ ਸਿਕਿਉਰਿਟੀ ਦੇਣ ਦੀ ਲੋੜ ਹੈ ਵੀ ਜੇ ਕੋਈ ਕਾਰੋਬਾਰ ਇਹੋ ਜਿਹਾ ਵਾਰਦਾਤ ਕਰਕੇ ਨਿਕਲਣਾ ਚਾਹੁੰਦਾ ਵਾ ਤਾਂ ਉਹਨੂੰ ਉਸੇ ਵੇਲੇ ਫੜ ਲਿਆ ਜਾਵੇ, ਬਚ ਨਾ ਸਕੇ। ਸੋ ਏਰੀਆ ਸਿਕਿਉਰਿਟੀ ਜਿਹੜੀ ਆ ਉਹ ਵਧਾਈ ਜਾਵੇ ਔਰ ਏਰੀਆ ਸਿਕਿਉਰਿਟੀ ਵਧਾਉਣ ਵਾਸਤੇ ਆਬਵੀਅਸਲੀ ਸਾਨੂੰ ਜਿਹੜੇ ਨਾਨ ਪੁਲਿਸਿੰਗ ਜੌਬ ਦੇ ਵਿੱਚ ਪੁਲਿਸ ਲੱਗੀ ਹੋਈ ਆ, ਉਹਨੂੰ ਉਹਦੇ ਚ ਬਹੁਤ ਵੱਡੇ ਪੱਧਰ ਤੇ ਕਟੌਤੀ ਜਿਹੜੀ ਆ ਉਹ ਕਰਨੀ ਪਊਗੀ, and it must start from the top. ਮੰਤਰੀਆਂ ਨੂੰ, ਮੁੱਖ ਮੰਤਰੀ ਨੂੰ ਆਪਣੀ ਕੁਝ ਸਿਕਿਉਰਿਟੀ ਸ਼ੈੱਡ ਕਰਕੇ ਇੱਕ ਨਵੀਂ ਸ਼ੁਰੂਆਤ ਕਰਨੀ ਚਾਹੀਦੀ ਹੈ, ਇੱਕ ਨਵਾਂ ਐਗਜ਼ਾਮਪਲ ਸੈੱਟ ਕਰਨਾ ਚਾਹੀਦਾ। ਸਰਕਾਰ ਨੂੰ ਇਸ਼ਤਿਹਾਰਬਾਜ਼ੀ ਤੋਂ ਵੀ ਗੁਰੇਜ਼ ਕਰਨਾ ਚਾਹੀਦਾ। ਸਿਰਫ ਸਰਕਾਰ ਹੀ ਨਹੀਂ ਇਸ਼ਤਿਹਾਰਬਾਜ਼ੀ ਕਰਦੀ, ਪੁਲਿਸ ਵੀ ਉਸੇ ਪਾਸੇ ਲੱਗ ਗਈ। ਸੋਸ਼ਲ ਮੀਡੀਆ ਦੇ ਜ਼ਰੀਏ ਅਸੀਂ ਪੁਲਿਸਿੰਗ ਕਰਨੀ ਚਾਹੁੰਦੇ ਹਾਂ ਸਟੇਟ ਦੇ ਵਿੱਚ। ਸੋਸ਼ਲ ਮੀਡੀਆ ਨਾਲ ਪੁਲਿਸਿੰਗ ਨਹੀਂ ਹੋਣੀ। ਇੰਟੈਲੀਜੈਂਸ ਵਿੰਗ ਨੂੰ ਸਟਰੈਂਥਨ ਕਰਕੇ, ਆਪਰੇਸ਼ਨਲ ਵਿੰਗ ਨੂੰ ਹੋਰ ਚੁਸਤ ਦਰੁਸਤ ਕਰਕੇ ਔਰ ਜਿਹੜਾ ਤਫਤੀਸ਼ ਵਿੰਗ ਆ, ਉਹਨੂੰ ਹੋਰ ਤਕੜਾ ਕਰਕੇ ਇਹਦੇ ਨਾਲ ਸਿਚੁਏਸ਼ਨ ਦੇ ਵਿੱਚ ਬਿਹਤਰੀ ਆਊਗੀ, ਨਾ ਕਿ ਇਸ਼ਤਿਹਾਰਬਾਜ਼ੀ ਨਾਲ ਜਾਂ ਸੋਸ਼ਲ ਮੀਡੀਆ ਉੱਤੇ ਸੋਸ਼ਲ ਪੋਸਟਾਂ ਪਾ ਕੇ। ਇੱਕ ਹੋਰ ਗੱਲ ਜਿਹੜੀ ਮੈਂ ਜ਼ਰੂਰ ਕਹਿਣਾ ਚਾਹੁੰਦਾ, ਕਿਉਂਕਿ ਇਹ ਗੱਲ ਜਦੋਂ ਪ੍ਰੋਟੈਸਟ ਹੋਇਆ ਅਬੋਹਰ ਦੇ ਵਿੱਚ, ਉੱਥੇ ਵੀ ਗੱਲ ਬਾਹਰ ਨਿਕਲ ਕੇ ਆਈ ਆ, ਜਿਹੜੀ ਪੰਜਾਬ ਦੇ ਵਿੱਚ ਪਤਾ ਨਹੀਂ ਲੱਗ ਰਿਹਾ ਕਿ ਐਗਜ਼ੈਕਟਲੀ ਅਥਾਰਟੀ ਕਿਹਦੀ ਚੱਲ ਰਹੀ ਹੈ, ਹੈ ਕੌਣ ਅਥਾਰਟੀ? ਕਿ ਮੁੱਖ ਮੰਤਰੀ ਦੀ ਚੱਲਦੀ ਆ, ਕਿ ਸਾਰੇ ਟਰਾਂਸਫਰਸ, ਬਦਲੀਆਂ, ਹਦਾਇਤਾਂ ਮੁੱਖ ਮੰਤਰੀ ਦੇ ਆਫਿਸ ਤੋਂ ਜਾਂ ਮੰਤਰੀਆਂ ਦੇ ਆਫਿਸ ਤੋਂ ਜਾਂਦੀਆਂ ਵਾ, ਜਾਂ ਕੋਈ ਬਾਹਰਲੀ ਏਜੰਸੀ ਜਿਹੜੀ ਹੈ ਜਾਂ ਬਾਹਰਲੇ ਕੋਈ ਲੋਕ ਜਿਹੜੇ ਨੇ ਉਹ ਪੰਜਾਬ ਨੂੰ ਚਲਾ ਰਹੇ ਆ, ਜਿਵੇਂ ਕਿ ਕਿਹਾ ਜਾਂਦਾ ਵੀ ਅਰਵਿੰਦ ਕੇਜਰੀਵਾਲ ਜਾਂ ਮਨੀਸ਼ ਸਿਸੋਦੀਆ ਵਰਗੇ ਲੋਕ ਇੱਥੇ ਬਹੁਤ ਐਕਟਿਵ ਹੈ। ਸੋ ਬਿਲਕੁਲ ਸਿੰਗਲ ਸਟਰੀਮ ਆਫ ਅਥਾਰਟੀ ਹੋਣੀ ਚਾਹੀਦੀ ਹੈ, ਬੜੇ ਆਰਡਰਸ ਇੱਕੋ ਪਾਸੋਂ ਤੁਰਨ, ਨਾ ਕਿ ਇਹ ਨਾ ਹੋਵੇ ਵੀ ਕਿਤੇ ਐਸਐਸਪੀ ਨੂੰ ਇੱਕ ਭਗਵੰਤ ਮਾਨ ਨੇ ਲਾਤਾ ਤੇ ਉੱਥੇ ਅਰਵਿੰਦ ਕੇਜਰੀਵਾਲ ਦੇ ਬੰਦਿਆਂ ਨੇ ਹੋਰ ਕੋਲ ਲਵਾਤਾ। ਇਹਦੇ ਨਾਲ ਜਿਹੜੀ ਅਥਾਰਟੀ ਆ ਉਹ ਡਿਸੀਪੇਟ ਹੁੰਦੀ ਹੈ, ਕਮਜ਼ੋਰ ਹੁੰਦੀ ਆ, ਔਰ ਉਹਦੇ ਨਾਲ ਫਿਰ ਅਮਨ ਕਾਨੂੰਨ ਦੀ ਵਿਵਸਥਾ ਜਿਹੜੀ ਆ ਉਹ ਵੀ ਦਿਨੋਂ ਦਿਨ ਕਮਜ਼ੋਰ ਪੈਂਦੀ ਹੈ।